ਝੰਡਾ ਸਿੰਘ ਜੇਠੂਕੇ, BhartiKisanUnionEktaUgrahan ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਆ। ਅਸੀਂ ਸਤਾਰਾਂ ਤੋਂ ਜਿਹੜੇ ਟੂਲ ਬੰਦ ਕੀਤੇ ਸੀਗੇ, ਅੱਜ ਅਸੀਂ ਉਹ ਟੂਲਾਂ ਤੋਂ ਧਰਨੇ ਸਮਾਪਤ ਕਰਕੇ ਟੂਲਾਂ ਤੋਂ ਧਰਨੇ ਛੱਡਤੇ ਐ ਤੇ ਇਹਦਾ ਅਸੀਂ ਬਦਲਾਅ 'ਚ ਮੰਡੀਆਂ ਤੇ ਜ਼ੋਰ ਵਧਾਉਣਾ, ਝੋਨਾ ਮੰਡੀਆਂ 'ਚ ਪਿਆ ਹੈ। ਤੇ ਇੱਕ ਦਿਨ ਅਸੀਂ ਬਰਨਾਲੇ ਦੀ ਸ਼ਹਿਰ ਦੇ ਵਿੱਚ ਤੇ ਗਿੱਦੜਬਾਹੇ ਸ਼ਹਿਰ ਦੇ ਵਿੱਚ ਜਿਹੜੇ ਉੱਥੇ ਕੈਂਡੀਡੇਟ ਖੜੇ ਆ, ਚੋਣਾਂ ਵੋਟਾਂ ਮੰਗਦੇ ਆ ਲੋਕਾਂ ਤੋਂ, ਉਹਨਾਂ ਦਾ ਕਿਰਦਾਰ ਨੰਗਾ ਕਰਨ ਖਾਤਰ ਅਸੀਂ ਮੁਜ਼ਾਹਰਾ ਕਰਨਾ ਤੇ ਲਿਖਤ ਵੀ ਵੰਡਣੀ ਆ ਦੁਕਾਨਦਾਰਾਂ ਨੂੰ। ਇਹ ਸਾਡੇ ਕੰਮ ਆਉਣ ਵਾਲੇ ਦਿਨਾਂ ਦੇ। ਸਾਨੂੰ ਪਤਾ ਲੱਗਿਆ ਕਿ ਬਹੁਤ ਸਾਰੇ ਮੁਲਾਜ਼ਮ ਆ ਜਿਹੜੇ ਅੱਡੋ ਅੱਡੀ ਟੂਲ ਪਲਾਜ਼ਿਆਂ ਦੇ, ਉਹਨਾਂ ਨੂੰ ਨੋਟਿਸ ਕੱਢੇ ਇਹਨਾਂ ਦੀਆਂ ਕੰਪਨੀਆਂ ਨੇ ਕਿ ਆਹ ਜਿਹੜਾ ਟੂਲ ਬੰਦ ਰਹੇ, ਫਰੀ ਰਹੇ, ਅਸੀਂ ਉਹਦੀ ਤਨਖਾਹ ਤੁਹਾਨੂੰ ਦੇਣੀ ਨਹੀਂ। ਇਸ ਕਰਕੇ ਜਿਨ੍ਹਾਂ ਨੇ ਵੀ ਕੋਈ ਨੋਟਿਸ ਕੱਢਿਆ ਜਾਂ ਜਿਹਨੂੰ ਕਿਸੇ ਦਾ ਇਰਾਦਾ ਲੱਗਦਾ ਹੈ ਕਿ ਅਸੀਂ ਉਹਨਾਂ ਦੀ ਤਨਖਾਹ ਕੱਟ ਲਾਂਗੇ ਜਾਂ ਉਹਨਾਂ ਤੇ ਕੋਈ ਹੋਰ ਇਹੋ ਜਿਹੀ ਕਾਰਵਾਈ ਕਰ ਦਿਆਂਗੇ ਵਿਭਾਗੀ। ਇਸ ਕਰਕੇ ਸਾਡੀ ਜਥੇਬੰਦੀ ਵੱਲੋਂ ਚੇਤਾਵਨੀ ਆ ਉਹਨਾਂ ਨੂੰ ਕਿ ਇਸ ਭੁਲੇਖੇ 'ਚ ਨਾ ਰਹੋ ਤੇ ਜਿਹੜਾ ਕੋਈ ਇਹ ਕਾਰਵਾਈ ਕਰੂਗਾ, ਉਸੇ ਟੂਲ ਨੂੰ ਫਰੀ ਕਰਾਂਗੇ ਅਸੀਂ ਜਥੇਬੰਦੀ ਵੱਲੋਂ ਓਨੇ ਚਿਰ ਵਾਸਤੇ ਜਿੰਨਾ ਚਿਰ ਮੁਲਾਜ਼ਮ ਨਹੀਂ ਸਾਨੂੰ ਆ ਕੇ ਕਹਿੰਦੇ ਕਿ ਸਾਡਾ ਸਮਝੌਤਾ ਹੋ ਗਿਆ, ਸਾਨੂੰ ਹੁਣ ਤਸੱਲੀ ਹੈ, ਓਨਾ ਚਿਰ ਇਹ ਟੂਲ ਬੰਦ ਰਹਿਣਗੇ। ਇਸ ਕਰਕੇ ਅਸੀਂ ਕੰਪਨੀਆਂ ਨੂੰ ਕਹਿੰਦੇ ਆ, ਜਿੰਨਾ ਚਿਰ ਟੂਲ ਤੁਹਾਡੇ ਬੰਦ ਰਹੇ, ਹੁਣ ਸਾਡੇ ਨਾਲ ਖਾਮਖਾਹ ਪੰਗਾ ਨਾ ਲੈ ਲਿਓ, ਕਿਉਂਕਿ ਮੁਲਾਜ਼ਮ ਨਹੀਂ ਕੰਮ ਤੋਂ ਆਉਣੋਂ ਹਟੇ। ਜੇ ਸਾਡੇ ਟੂਲ ਅਸੀਂ ਫਰੀ ਕਰੇ, ਮੁਲਾਜ਼ਮ ਇੱਥੇ ਬੈਠ ਕੇ ਕੀ ਕਰਨਗੇ? ਇਸ ਕਰਕੇ ਅਸੀਂ ਮੁਲਾਜ਼ਮਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਭਰਾਵੋ, ਕੋਈ ਡਰਨ ਦੀ ਲੋੜ ਨਹੀਂ। ਜੇ ਕਿਸੇ ਨਾਲ ਕਿਸੇ ਕਿਸਮ ਦਾ ਵੀ ਵਾਧਾ ਹੁੰਦਾ ਹੈ, ਸਾਨੂੰ ਜ਼ਰੂਰ ਦੱਸ ਦਿਓ। ਆਹ ਦਿਨਾਂ ਦੀ ਜ਼ਿੰਮੇਵਾਰੀ ਸਾਡੀ ਆ ਸਾਨੂੰ ਤੁਹਾਨੂੰ ਤਨਖਾਹ ਦਿਵਾਉਣੀ। ਤੇ ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਜਿਹੜੇ ਸੁਣਦੇ ਆ, ਭਰਾਵੋ, ਜੇ ਉਹਨਾਂ ਮੁਲਾਜ਼ਮਾਂ ਨਾਲ ਧੱਕਾ ਹੋਇਆ, ਜ਼ਰੂਰ ਇਸ ਗੱਲ ਦੀ ਕੰਪਨੀਆਂ ਦੀ ਨਿਖੇਧੀ ਕਰਿਓ ਤੇ ਸਾਡਾ ਸਾਥ ਦਿਓ। ਤੁਹਾਡਾ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।